ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABsINGH ਤੇ। ਅੱਜ ਜਿਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ, ਬਹੁਤ ਹੀ ਮਹੱਤਵਪੂਰਨ ਵਿਸ਼ਾ, ਦੇਗ ਤੇ ਤੇਗ ਦਾ ਇਤਿਹਾਸ। ਜਿਹੜੀ ਕਿ ਕਹਾਵਤ ਆਪਾਂ ਅਕਸਰ ਸੁਣਦੇ ਹਾਂ ਕਿ ਚੜ੍ਹ ਕੇ ਆਇਆਂ ਨੂੰ ਤੇਗ ਪੱਕੀ ਤੇ ਘਰ ਆਇਆਂ ਨੂੰ ਦੇਗ ਪੱਕੀ। ਦੇਗ ਤੇ ਤੇਗ ਦਾ ਕੀ ਇਤਿਹਾਸ ਹੈ, ਸਿੱਖ ਕੌਮ ਵਿੱਚ ਕੀ ਮਹੱਤਤਾ ਰੱਖਦਾ ਹੈ, ਇਸ ਦੀ ਸਾਂਝ ਪਾਵਾਂਗੇ ਤੁਹਾਡੇ ਨਾਲ। ਦੇਗ ਤੇਗ ਫਤਿਹ ਇੱਕ ਸਿੱਖ ਕਹਾਵਤ ਜਿਸ ਦਾ ਸ਼ਾਬਦਿਕ ਅਰਥ ਹੈ ਜਿੱਤ ਦਾ ਮਤਲਬ ਫਤਿਹ ਤੇ ਦੇਗ ਦਾ ਮਤਲਬ ਕੜਾਹੀ ਜਾਂ ਬਹੁਤ ਚੌੜੇ ਮੂੰਹ ਵਾਲਾ ਕੜਾਹਾ ਤੇ ਤੇਗ ਦਾ ਮਤਲਬ ਤਲਵਾਰ। ਇਹ ਤਿੰਨੇ ਸ਼ਬਦ ਫਾਰਸੀ ਤੋਂ ਲਏ ਗਏ ਹਨ, ਜੋ ਸਿੱਖ ਧਰਮ ਦੇ ਸ਼ੁਰੂਆਤੀ ਦੌਰ ਵਿੱਚ ਰਾਜ ਭਾਸ਼ਾ ਸੀ, ਜਾਣੀ ਕਿ ਸਿੱਖ ਦੌਰ ਦੀ ਰਾਜ ਭਾਸ਼ਾ ਸੀ ਜਿਹੜੀ ਫਾਰਸੀ। ਤੇਗ ਸ਼ਬਦ ਭਾਵ ਇੱਕ ਵੱਡੇ ਆਕਾਰ ਦੀ ਕੜਾਹੀ ਜਿਸ ਦਾ ਮੂੰਹ ਚੌੜਾ ਹੁੰਦਾ ਹੈ, ਜੋ ਕਿ ਮੁਸਲਿਮ ਸੂਫੀ ਪਰੰਪਰਾਵਾਂ ਵਿੱਚ ਪਕਾਏ ਹੋਏ ਭੋਜਨ ਦੀ ਵੰਡ ਨੂੰ ਦਰਸਾਉਂਦਾ ਹੈ, ਜਿਸ ਨੂੰ ਲੰਗਰ ਵੀ ਕਿਹਾ ਜਾਂਦਾ ਹੈ। ਇੱਥੇ ਇੱਕ ਵਿਸਤ੍ਰਿਤ ਅਰਥ ਪ੍ਰਾਪਤ ਕੀਤਾ ਹੈ। ਇਸ ਦੇ ਸ਼ਾਬਦਿਕ ਅਰਥਾਂ ਨੂੰ ਬਰਕਰਾਰ ਰੱਖਦੇ ਹੋਏ ਇਹ ਸਿੱਖ ਪਰੰਪਰਾ ਵਿੱਚ ਲੋਕ ਭਲਾਈ ਜਾਂ ਆਮ ਪਰਉਪਕਾਰ ਜਾਂ ਪਰਉਪਕਾਰੀ ਦੇ ਆਦਰਸ਼ ਲਈ ਖੜਾ ਹੋਇਆ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੀ ਇੱਕ ਬਾਣੀ ਵਿੱਚ ਧਰਤੀ ਦੀ ਤੁਲਨਾ ਇੱਕ ਅਜਿਹੀ ਡਿਗਰੀ ਨਾਲ ਕੀਤੀ ਹੈ ਜਿੱਥੋਂ ਸਾਰੇ ਜੀਵਾਂ ਨੂੰ ਰੋਜੀ ਮਿਲਦੀ ਹੈ। ਇਸੇ ਤਰ੍ਹਾਂ ਹੀ ਤੇਗ ਨੇ ਵੀ ਇੱਕ ਵਿਆਪਕ ਅਰਥ ਗ੍ਰਹਿਣ ਕੀਤਾ ਹੈ ਅਤੇ ਸਿੱਖ ਪਰੰਪਰਾ ਵਿੱਚ ਇਸ ਦੀ ਵਰਤੋਂ ਬੁਰਾਈ ਤੋਂ ਬਚਣ ਅਤੇ ਚੰਗਿਆਈ ਦੀ ਰੱਖਿਆ ਲਈ ਪ੍ਰਤੀਕ ਵਜੋਂ ਕੀਤੀ ਗਈ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਗੁਰੂ ਹਰਗੋਬਿੰਦ ਜੀ ਨੇ ਇੱਕ ਮਹਾਰਾਸ਼ਟਰੀ ਸੰਤ ਰਾਮਦਾਸ ਨੂੰ ਸ਼੍ਰੀਨਗਰ ਵਿਖੇ ਆਪਣੀ ਇੱਕ ਮਿਲਣੀ ਦੌਰਾਨ ਕਿਹਾ ਸੀ ਤੇ ਜਾਰ ਬਣੇ ਕੀ ਭਖੀਆ ਹਮਲਾਵਰ ਦੇ ਨਾਸ਼ ਲਈ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਤੇਗ ਜਾਂ ਤਲਵਾਰ ਨੂੰ ਪ੍ਰਭੂ ਸਿਰਜਣਹਾਰ ਨਾਲ ਪਹਿਚਾਣਿਆ ਅਤੇ ਇਸ ਤਰ੍ਹਾਂ ਇਸ ਨੂੰ ਹੋਰ ਵੀ ਡੂੰਘਾ ਅਰਥ ਦਿੱਤਾ। ਉਹਨਾਂ ਨੇ ਇਸ ਨੂੰ ਭਗਉਤੀ ਜਾਣੀ ਕਿ ਦੇਵੀ, ਸ਼੍ਰੀ ਖੜਗ ਜਾਣੀ ਪ੍ਰਭੂ ਦੀ ਤਲਵਾਰ, ਜਗ ਕਰਨ ਸੰਸਾਰ ਦਾ ਸਿਰਜਣਹਾਰ ਅਤੇ ਸ੍ਰਿਸ਼ਟੀ ਉਭਾਰਨ ਜਾਣੀ ਕਿ ਮੁਕਤੀ ਦਾਤਾ ਵਜੋਂ ਸੰਬੋਧਨ ਕੀਤਾ। ਸ੍ਰਿਸ਼ਟੀ ਦੀ ਚੰਗਿਆਈ ਦੇ ਰੱਖਿਅਕ ਜਾਂ ਸੁਖ ਸੰਤਨ ਕਾਰਨ ਅਤੇ ਬੁਰਾਈ ਦਾ ਨਾਸ਼ ਕਰਨ ਵਾਲੇ ਜਾਣੀ ਕਿ ਦੁਸ਼ਟੀ ਦਮਨ ਵਜੋਂ ਆਪਣੀ ਭੂਮਿਕਾ ਨੂੰ ਦੁਹਰਾਉਣ ਤੋਂ ਇਲਾਵਾ ਦੇ ਗੰਧ ਤੇਗ ਦੇ ਦੋ ਆਦਰਸ਼ ਆਪਣੇ ਕ੍ਰਿਸ਼ਨਾ ਅਵਤਾਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਦੇਗ ਤੇਗ ਜੱਗ ਮੈਂ ਦਿਉ ਚੱਲੇ। ਦੇਗ ਅਤੇ ਤੇਗ ਦੋਵੇਂ ਸੰਸਾਰ ਵਿੱਚ ਪ੍ਰਚਲਿਤ। ਚਰਿੱਤਰੂਪਾਖਿਆਨ ਵਿੱਚ ਦੇਗ ਅਤੇ ਤੇਗ ਜਾਣੀ ਕਿ ਦਾਨ ਅਤੇ ਬਹਾਦਰੀ ਇੱਕ ਸੰਯੁਕਤ ਗੁਣ ਹਨ, ਜੋ ਕਿ ਪੁਰਾਣੇ ਸਮੇਂ ਦੇ ਨਾਇਕਾਂ ਦੀ ਵਿਸ਼ੇਸ਼ਤਾ ਸੀ। ਪੰਜਾਬ ਵਿੱਚ ਉਹਨਾਂ ਦੀ ਸ਼ਕਤੀ ਇੱਕ ਅਧਿਆਤਮਿਕ ਨੂੰ ਖਾਲਸਾ ਰਾਜ ਲਈ ਇੱਕ ਆਦਰਸ਼ ਵਜੋਂ ਅਪਣਾਇਆ ਗਿਆ ਅਤੇ ਉਹਨਾਂ ਦੀਆਂ ਮੋਹਰਾਂ, ਸਿੱਕਿਆਂ ਅਤੇ ਬੈਨਰਾਂ ਉੱਤੇ ਵੀ ਛਾਪਿਆ ਗਿਆ। ਦੇਗ ਅਤੇ ਤੇਗ ਵਿੱਚ ਫਤਿਹ ਸ਼ਬਦ ਜੋੜਿਆ ਗਿਆ। ਸਿੱਖਾਂ ਦੇ ਵਿਸ਼ਵਾਸ ਦਾ ਪ੍ਰਗਟਾਵਾ ਸੀ ਕਿ ਦੇਗ ਜਾਂ ਦਾਨ ਦੇ ਆਦਰਸ਼ ਦੇ ਨਾਲ ਤੇਗ ਦੀ ਵਰਤੋਂ, ਜਾਣੀ ਕਿ ਆਖਰੀ ਉਪਾਅ ਵਿੱਚ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਆਗਿਆ ਦਿੱਤੀ ਗਈ ਸੀ, ਫਤਿਹ ਜਾਂ ਜਿੱਤ ਵੱਲ ਲੈ ਜਾਣੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਰਮਾਤਮਾ ਦੀ ਜਿੱਤ ਨੂੰ ਦਰਸਾਉਂਦੇ ਹੋਏ ਪ੍ਰਮਾਣ ਕੀਤਾ ਸੀ। ਖਾਲਸੇ ਨੇ ਇੱਕ ਨਾਅਰੇ ਰਾਹੀਂ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿੱਤ ਪਰਮਾਤਮਾ ਵੱਲੋਂ ਇੱਕ ਤੋਹਫਾ ਹੈ। ਨੇਕ ਉਦੇਸ਼ ਵਿੱਚ ਤੇਗ ਦੀ ਵਰਤੋਂ ਅਤੇ ਮਹਾਨਤਾ। ਤੇਗ ਦੇਗ ਫਤਿਹ ਦੇ ਸਿਧਾਂਤ ਦੀ ਪਾਲਣਾ ਕੀਤੀ। ਬਾਬਾ ਬੰਦਾ ਸਿੰਘ ਬਹਾਦਰ, ਜਿਸ ਨੇ ਸਭ ਤੋਂ ਪਹਿਲਾਂ ਇਲਾਕੇ ਉੱਤੇ ਕਬਜ਼ਾ ਕੀਤਾ ਸੀ, ਉਸ ਕੋਲ ਇੱਕ ਫਾਰਸੀ ਸਿਲਾਲੇਖ ਸੀ। ਉਸ ਦੀ ਮੋਹਰ ਤੇ, ਜਿਸ ਨੂੰ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ ਗਿਆ ਹੈ, ਪੜ੍ਹੋ: ਕੈਟਲ ਅਤੇ ਤਲਵਾਰ, ਜਾਣੀ ਕਿ ਦਾਨ ਅਤੇ ਸ਼ਕਤੀ ਦੇ ਪ੍ਰਤੀਕ ਅਤੇ ਜਿੱਤ ਅਤੇ ਤਿਆਰ ਸਰਪ੍ਰਸਤੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੁਆਰਾ ਪ੍ਰਾਪਤ ਕੀਤੀ ਗਈ ਹੈ। ਇੱਥੇ ਤੇਗ ਜਾਣੀ ਕਿ ਤਲਵਾਰ ਨੂੰ ਜ਼ੁਲਮ ਉੱਤੇ ਜਿੱਤ ਦੇ ਪ੍ਰਤੀਕ ਵਜੋਂ ਅਤੇ ਤੇਗ ਜਾਣੀ ਕਿ ਕੜਾਹੇ ਜਾਂ ਕੜਾਹੀ ਨੂੰ ਚੰਗੇ ਲਈ ਤਿਆਰ ਸਰਪ੍ਰਸਤੀ ਜਾਣੀ ਕਿ ਕਲਿਆਣ ਦੇ ਪ੍ਰਤੀਕ ਵਜੋਂ ਵਰਤਿਆ ਜਾਂਦਾ ਹੈ। ਦੋਵੇਂ ਗੁਰੂਆਂ ਦੀਆਂ ਦਾਤਾਂ ਨੇ ਨਵੇਂ ਰਾਜ ਦੀ ਰਾਜਨੀਤੀ ਨੂੰ ਸੰਚਾਲਨ ਸਿਧਾਂਤਾਂ ਦਾ ਗਠਨ ਕੀਤਾ। ਦੇਗ ਤੇਗ ਫਤਿਹ ਦੇ ਸਿੱਖ ਆਦਰਸ਼ ਨੂੰ ਸ਼ਾਮਲ ਕਰਨ ਵਾਲਾ ਉਹੀ ਫਾਰਸੀ ਸਿਲਾਲੇਖ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੁਆਰਾ ਸਤਾਰਾਂ ਸੌ ਪੈਂਹਠ ਵਿੱਚ ਅਫਗਾਨਾਂ ਉੱਤੇ ਨਿਰਣੈ ਤੇ ਦੁਬਾਰਾ ਤਿਆਰ ਕੀਤਾ ਗਿਆ ਸੀ। ਇਸ ਤੋਂ ਬਾਅਦ ਇਹ ਪ੍ਰਥਾ ਪੰਜਾਬ ਦੇ ਪਹਿਲੇ ਸਿੱਖ ਪ੍ਰਭੂ ਸੱਤਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਨਾਲ ਨਾਲ ਸਤਲੁਜ ਦੇ ਕੁਝ ਸਿੱਖ ਰਾਜਾਂ ਵਿੱਚ ਵੀ ਜਾਰੀ, ਜਿਨ੍ਹਾਂ ਨੇ ਬ੍ਰਿਟਿਸ਼ ਹਕੂਮਤ ਨੂੰ ਸਵੀਕਾਰ ਕਰ ਲਿਆ। ਸਦੀਆਂ ਤੋਂ ਦੇਗ ਤੇਗ ਫਤਿਹ ਦੇ ਸਿਧਾਂਤ ਨੇ ਸਿੱਖ ਮਾਨਸਿਕਤਾ ਅਤੇ ਪਰੰਪਰਾਵਾਂ ਵਿੱਚ ਪੱਕੀ ਜੜ ਫੜ ਲਈ ਸੀ। ਅਧਿਆਤਮਿਕ ਸਿੱਖ ਅਰਦਾਸ ਦਾ ਹਿੱਸਾ ਬਣ ਗਏ।
ਅਰਦਾਸ ਜੋ ਕਿ ਸਾਰੀਆਂ ਸਿੱਖ ਸਭਾਵਾਂ ਦੇ ਅੰਤ ਵਿੱਚ ਪੜ੍ਹੀ ਜਾਂਦੀ ਹੈ। ਹਰ ਵਾਰ ਜਦੋਂ ਅਰਦਾਸ ਕੀਤੀ ਜਾਂਦੀ ਹੈ, ਦੇਗ ਅਤੇ ਤੇਗ ਦੇ ਆਦਰਸ਼ ਦੀ ਜਿੱਤ ਲਈ ਪ੍ਰਭੂ ਦੀਆਂ ਅਸੀਸਾਂ ਮੰਗੀਆਂ ਜਾਂਦੀਆਂ ਹਨ। ਅਰਦਾਸ ਵਿੱਚ ਸਿੱਖ ਆਪਣੇ ਪੁਰਾਣੇ ਨਾਇਕਾਂ ਨੂੰ ਵੀ ਯਾਦ, ਜਿਨ੍ਹਾਂ ਨੇ ਉਸ ਦੇ ਨਾਮ ਵਿੱਚ ਵਸਾਇਆ, ਦੂਜਿਆਂ ਨਾਲ ਵੰਡ ਛਕ ਕੇ ਖਾਧਾ, ਦੇਗ ਨੂੰ ਸੰਭਾਲਿਆ, ਤੇਗ ਨੂੰ ਸੰਭਾਲਿਆ ਤੇ ਧਰਮ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਨੂੰ ਯਾਦ ਰੱਖੋ ਖਾਲਸਾ ਜੀ ਅਤੇ ਵਾਹਿਗੁਰੂ ਜੀ ਦਾ ਜਾਪ ਕਰੋ। ਇਹ ਸੀ ਦੇਗ ਅਤੇ ਤੇਗ ਦਾ ਇਤਿਹਾਸ ਕਿ ਦੇਗ, ਤੇਗ ਅਤੇ ਫਤਿਹ ਦਾ ਇਤਿਹਾਸ ਸਿੱਖ ਇਤਿਹਾਸ ਵਿੱਚ ਕੀ ਮਹੱਤਵ ਰੱਖਦਾ ਹੈ। ਇਹ ਸਾਰੀ ਸਾਂਝ ਤੁਹਾਡੇ ਨਾਲ ਪਾਈ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ, ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ, ਆਪਣੇ ਜੜ੍ਹਾਂ ਬਾਰੇ ਪਤਾ ਲੱਗ ਸਕੇ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।